ਬਾਈਪਾਸ ਰੋਡ ਦੇ ਨੇੜੇ ਜੋ ਸਲਿੱਪ ਰੋਡ ਹੈ, ਉੱਥੇ ਪੰਜਾਬ ਪੁਲਿਸ ਵੱਲੋਂ ਇੱਕ ਨਾਕਾਬੰਦੀ ਕੀਤੀ ਗਈ ਸੀਗੀ, ਜਿੱਥੇ ਨਾਕਾ ਤੇ ਪੈਟਰੋਲਿੰਗ ਲਗਾਤਾਰ ਚੱਲ ਰਹੀ ਸੀ। ਉੱਥੇ ਇੱਕ ਸ਼ੱਕੀ ਵਿਅਕਤੀ ਦਿਸਦਾ ਹੈਗਾ, ਜਿਹਨੂੰ ਰੋਕ ਕੇ ਜਦੋਂ ਉਹਦੀ ਸਰਚ ਕੀਤੀ ਗਈ ਤਾਂ ਉਹਦੇ ਕੋਲੋਂ 1.5 ਕਿਲੋ ਹੈਰੋਇਨ ਰਿਕਵਰ ਹੋਈ ਤੇ ਮੌਕੇ ਤੇ ਸੀਨੀਅਰ ਆਫੀਸਰਸ ਵੀ ਪਹੁੰਚੇ ਤੇ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਗਈ, ਕੇਸ ਨੂੰ ਦਰਜ ਕੀਤਾ ਗਿਆ ਤੇ ਜੋ ਸ਼ੱਕੀ ਵਿਅਕਤੀ ਸੀਗਾ ਉਹਦੀ ਅਰੈਸਟ ਪਾਈ ਗਈ ਤਾਂ ਉਹਦੀ ਪਹਿਚਾਣ ਇੱਕ ਰਾਜਾ ਸਨ of Inderjit Singh, ਜੋ ਕਿ ਹਾਲ ਕੀ ਘੜੀ ਹਰਦੇਵ ਨਗਰ ਦੇ ਵਿੱਚ ਰਹਿੰਦਾ ਹੈਗਾ, ਮੂਲਤः ਆ ਬਿਹਾਰ ਦਾ ਰਹਿਣ ਵਾਲਾ ਹੈਗਾ ਔਰ ਇੱਥੇ ਬਠਿੰਡਾ ਵਿਖੇ ਬੀਤੇ 10 ਤੋਂ 15 ਸਾਲਾਂ ਤੋਂ ਰਹਿ ਰਿਹਾ ਹੈਗਾ। ਤੇ ਇਹਦੀ ਜੋ ਸਰਸਰੀ ਪੁੱਛਗਿੱਛ ਕੀਤੀ ਗਈ, ਉਹਦੇ ਨਾਲ ਪਤਾ ਲੱਗਿਆ ਕਿ ਆ ਇੱਕ ਰਾਕੇਸ਼ ਕੁਮਾਰ ਉਰਫ ਕਾਕੂ ਨਾਂ ਦਾ ਵਿਅਕਤੀ ਹੈਗਾ, ਜੋ ਬਠਿੰਡੇ ਦਾ ਹੀ ਹੈਗਾ, ਬਟ ਹਾਲ ਕੀ ਘੜੀ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਬੰਦ ਹੈਗਾ। ਉਹਦੇ ਕਹਿਣ ਤੋਂ ਕੰਮ ਕਰਦਾ ਹੈ। ਤਾਂ ਜੋ ਹੈਰੋਇਨ ਹੈਗੀ ਉਹ ਵੀ ਆ ਰਾਕੇਸ਼ ਕੁਮਾਰ ਉਰਫ ਕਾਕੂ ਦੀ ਹੀ ਹੈਗੀ। ਉਹਨੇ ਕਾਲ ਕਰਕੇ ਇਹਨੂੰ ਇਤਲਾ ਦਿੱਤੀ ਸੀਗੀ ਤੇ ਕੋਈ ਹੋਰ ਵਿਅਕਤੀ ਇਹਨੂੰ ਇੱਥੇ ਆ ਕੇ ਆ ਹੈਰੋਇਨ ਨੂੰ ਸਪਲਾਈ ਕਰਕੇ ਗਿਆ ਹੈ। ਹੁਣ ਇਹਦੀ ਪੁੱਛਗਿੱਛ ਵੀ ਜਾਰੀ ਹੈਗੀ ਤੇ ਅੱਗੇ ਜੋ ਕੇਸ ਹੈਗਾ ਇਹਨੂੰ ਦਰਜ ਕਰਕੇ ਇਹਦੀ ਫਾਰਵਰਡ ਤੇ ਬੈਕਵਰਡ ਲਿੰਕੇਜਸ ਜੋ ਪੂਰੀ ਡਰੱਗ ਟ੍ਰੇਲ ਦੀ ਹੈਗੀ ਕਿ ਕੌਣ ਇਹਨੂੰ ਦੇ ਕੇ ਗਿਆ ਤੇ ਕਿਹਨੂੰ ਕਿਹਨੂੰ ਇਹਨੇ ਅੱਗੇ ਵੇਚਣੀ ਸੀਗੀ, ਉਹ ਸਾਰੀ ਜਾਰੀ ਹੈਗੀ। ਤੇ ਇਹਦੇ ਕਹਿਣ ਮੁਤਾਬਿਕ ਇਹ ਦੋ ਤਿੰਨ ਵਾਰ ਹੋਰ ਇਦਾਂ ਦਾ ਸਪਲਾਈ ਅੱਗੇ ਇਹਨੂੰ ਮਿਲੀ ਵੀ ਹੈ ਸਪਲਾਈ ਤੇ ਅੱਗੇ ਇਹਨੇ ਸਪਲਾਈ ਨੂੰ ਅੱਗੇ ਫਾਰਵਰਡ ਵੀ ਕੀਤਾ ਹੈਗਾ।
ਮੈਮ, ਇਹਦੇ ਚ ਜਿਹੜਾ ਇਹ ਮਾਮਲਾ ਸਾਹਮਣੇ ਆਇਆ, ਜੇਲ੍ਹ ਦੇ ਨਾਲ ਲਿੰਕ ਹੈ ਜਿਸ ਇਹਦੇ ਚ ਪਤਾ ਲੱਗਿਆ ਵੀ ਕਿੱਥੋਂ ਲੈ ਕੇ ਆਇਆ ਸੀ ਜਾਂ ਉਹਦੇ ਡਿਲੀਵਰੀ ਸ਼ਹਿਰ 'ਚ ਹੀ ਹੋਈ ਹੈ ਜਾਂ ਆਊਟਰ ਏਰੀਆ 'ਚ ਹੋਈ ਹੈ?
ਡਿਲੀਵਰੀ ਹੋਈ ਨਹੀਂ ਹੈ, ਪੁਲਿਸ ਨੇ ਫੜ ਲਈ ਹੈਗੀ ਤੇ ਜੋ ਜੇਲ੍ਹ ਵਾਲਾ ਕੰਟੈਕਟ ਹੈਗਾ ਉਹਨੂੰ ਵੀ ਹੁਣ ਪੁਲਿਸ ਕਾਨੂੰਨ ਅਨੁਸਾਰ ਇਨਵੈਸਟੀਗੇਸ਼ਨ ਦੇ ਵਿੱਚ ਲੈ ਕੇ ਵੀ ਆਏਗੀ ਤੇ ਅੱਗੇ ਕੇਸ ਦੇ ਵਿੱਚ ਫਾਰਵਰਡ ਤੇ ਬੈਕਵਰਡ ਲਿੰਕੇਜਸ ਦੇ ਉੱਪਰ ਕੰਮ ਜਾਰੀ ਹੈਗਾ।
ਕਪੂਰਥਲਾ ਜੇਲ੍ਹ ਦਾ ਕੋਈ ਸਾਹਮਣੇ ਆਇਆ?
ਫਿਰੋਜ਼ਪੁਰ, ਫਿਰੋਜ਼ਪੁਰ, I said Firozpur, Firozpur.
Kapurthala we attach?
Firozpur ਜੇਲ੍ਹ, ਫਿਰੋਜ਼ਪੁਰ ਜੇਲ੍ਹ ਦੇ ਵਿੱਚ ਜੋ ਪਰਸਨ ਬੰਦ ਹੈਗਾ, ਉਹਦੇ ਕਹਿਣ ਤੇ ਸਪਲਾਈ ਕਰਦਾ ਸੀਗਾ ਤੇ ਅੱਗੇ ਉਹਨੂੰ ਵੀ ਤਫਤੀਸ਼ ਦੇ ਵਿੱਚ ਜੁਆਇਨ ਵੀ ਕਰਾਇਆ ਜਾਏਗਾ ਤੇ ਅੱਗੇ ਪੂਰਾ ਦਾ ਪੂਰਾ ਜੋ ਡਰੱਗ ਟ੍ਰੇਲ ਹੈਗਾ ਉਹਨੂੰ ਐਸਟੈਬਲਿਸ਼ ਕੀਤਾ ਜਾਏਗਾ।
ਲੱਗਦਾ ਇਸ ਗੱਲ ਤੋਂ ਕਲੀਅਰ ਹੋ ਗਿਆ ਕਿ ਜੇਲ੍ਹਾਂ 'ਚ ਫੋਨ ਹਜੇ ਵੀ ਚੱਲਦੇ ਨੇ।
ਕੁਝ ਕੁਝ ਹੈਗਾ ਤੇ ਉਹ ਵੀ ਤਫਤੀਸ਼ ਦਾ ਪਾਰਟ ਹੈਗਾ, ਤੋਂ ਇਹਨੂੰ ਲੈ ਕੇ ਆਏਂਗੇ ਤੇ ਕਿਵੇਂ ਜੋ ਅਕਿਊਜ਼ਡ ਹੈਗਾ ਉੱਥੇ ਤੱਕ ਫੋਨ ਪਹੁੰਚਿਆ ਹੈਗਾ ਤੇ ਕਿਵੇਂ ਫੋਨ ਦੀ ਅੱਗੇ ਵਰਤੋਂ ਜਾਰੀ ਹੈਗੀ, ਉਹਦੇ ਉੱਪਰ ਵੀ ਐਕਸ਼ਨ ਕੀਤਾ ਜਾਏਗਾ।
ਮੈਮ, ਲਗਾਤਾਰ ਇਹ ਨਹੀਂ ਲੱਗ ਰਿਹਾ ਕਿ ਜੇਲ੍ਹਾਂ ਦੇ ਵਿੱਚ ਬੈਠੇ ਲੋਕ ਜਿਹੜਾ ਇੱਦਾਂ ਦਾ ਕੰਮ ਕਰ ਰਹੇ ਨੇ ਤਾਂ ਜੇਲ੍ਹਾਂ ਦੀ ਸੁਰੱਖਿਆ ਦੇ ਜਾਂ ਫਿਰ ਪੰਜਾਬ ਦੀ ਸੁਰੱਖਿਆ ਦੇ ਸਵਾਲ ਇੱਕ ਪਾਸੇ ਗੈਂਗਸਟਰਾਂ ਦੇ ਖਿਲਾਫ ਜਾਂ ਫਿਰ ਅਜੇ ਮਾੜੇ ਅਨਸਰਾਂ ਦਾ ਅਭਿਆਨ ਚਲਾਏ ਹੋਏ?
ਨਹੀਂ, ਇਹਦੀ ਤਫਤੀਸ਼ ਕਰਨੀ ਹੈਗੀ। ਜਿਵੇਂ ਮੈਂ ਤੁਹਾਨੂੰ ਕਿਹਾ ਹੈਗਾ, ਜੋ ਅਕਿਊਜ਼ਡ ਹੈਗਾ, ਜਿਹਦਾ ਨਾਂ ਰਿਫਲੈਕਟ ਹੋਇਆ ਹੈਗਾ, ਉਹਨੂੰ ਲਾ ਕੇ ਕਨਫਰਮ ਕਰਨਾ ਹੈ ਪਹਿਲਾਂ ਤੋਂ, ਕਿਉਂਕਿ ਆ ਜੋ ਸਰਸਰੀ ਇੰਟਰੋਗੇਸ਼ਨ ਹੈਗੀ ਅਕਿਊਜ਼ਡ ਦੀ, ਜਿਹੜੇ ਕੋਲੋਂ ਜੋ ਹੈਰੋਇਨ ਫੜੀ ਗਈ ਹੈ, ਉਹਦੇ ਕਹਿਣ ਮੁਤਾਬਿਕ ਹੈਗਾ। ਹਜੇ ਆ ਕਨਫਰਮ ਜਦੋਂ ਹੋਏਗਾ, ਜਦੋਂ ਸਾਰੀ ਤਫਤੀਸ਼ ਸਾਡੀ ਮੁਕੰਮਲ ਹੋ ਜਾਏਗੀ। ਹਜੇ ਜਿਹਦਾ ਨਾਮ ਰਿਫਲੈਕਟ ਹੋਇਆ ਹੈਗਾ ਇਨਵੈਸਟੀਗੇਸ਼ਨ, ਉਹਨੂੰ ਲਾਣਾ ਬਾਕੀ ਹੈਗਾ, ਤਾਂ ਹੀ ਅਸੀਂ ਕਨਫਰਮ ਤਰੀਕੇ ਨਾਲ ਕਹਿ ਸਕਦੇ ਹਾਂ ਕਿ ਕੀ ਜੇਲ੍ਹ ਤੋਂ ਚੱਲ ਰਿਹਾ ਸੀਗਾ ਤੇ ਕੀ ਉਹਦੇ ਕੋਲ ਫੋਨ ਹੈਗਾ ਤੇ ਕਿਹੜੇ ਫੋਨ ਔਰ ਕਿਵੇਂ ਉੱਥੇ ਤੱਕ ਫੋਨ ਪਹੁੰਚੇ ਔਰ ਕਿਵੇਂ ਉਹ ਜੇਲ੍ਹ ਤੋਂ ਚਲਾ ਰਹੇ। ਤੇ ਸਾਰਾ ਅੱਜ ਜੋ ਵੀ ਪਾਰਟ ਹੈਗਾ, ਤਫਤੀਸ਼ ਦਾ ਪਾਰਟ ਹੈ, ਇਹਨੂੰ ਕਨਫਰਮ ਕਰਨਾ ਬਾਕੀ ਹੈ।
ਮੈਮ, ਇਹ ਕੋਰੀਅਰ ਹੈ ਜਾਂ ਇਹ ਸਪਲਾਇਰ ਹੈ?
ਤੇ ਆ ਕੋਰੀਅਰ ਕਹਿ ਸਕਦੇ ਇਹਨੂੰ ਕੋਈ ਔਰ ਦੇ ਕੇ ਗਿਆ ਤੇ ਅੱਗੇ ਕਿਸੇ ਹੋਰ ਨੂੰ ਸਪਲਾਈ ਕਰਦਾ ਹੈਗਾ। ਆ ਇਹਦੇ ਕਹਿਣ ਮੁਤਾਬਿਕ ਦੀ ਗੱਲ ਹੈ, ਇਹਦੇ ਕੋਲੋਂ ਰਿਕਵਰ ਹੋਈ ਹੈ, ਆ ਕਨਫਰਮਡ ਹੈਗਾ। ਅੱਗੇ ਪੂਰਾ ਦਾ ਪੂਰਾ ਜੋ ਡਰੱਗ ਟ੍ਰੇਲ ਹੈਗੀ, ਬੈਕਵਰਡ, ਬੈਕਵਰਡ ਦਾ ਮਤਲਬ ਹੈਗਾ ਕਿੱਥੋਂ ਆਈ ਹੈ ਇਹਦੇ ਕੋਲ ਜੋ ਡਰੱਗ ਦੀ ਸਪਲਾਈ ਹੈਗੀ, ਕਿੱਥੋਂ ਇਹਨੂੰ ਸਪਲਾਈ ਹੋਇਆ ਹੈਗਾ। ਦੂਜਾ ਫਾਰਵਰਡ, ਫਾਰਵਰਡ ਕਿਹਨੂੰ ਕਿਹਨੂੰ ਅੱਗੇ ਇਹਨੇ ਸਪਲਾਈ ਕਰਨਾ ਸੀਗਾ, ਪੂਰੇ ਕੀ ਪੂਰੀ ਜੋ ਕਨਸਾਈਨਮੈਂਟ ਹੈ ਉਹ ਪੂਰੀ ਦੇਣੀ ਸੀਗੀ ਜਾਂ ਬੈਚਸ ਦੇ ਵਿੱਚ ਬ੍ਰੇਕ ਕਰਕੇ ਦਿੰਦਾ, ਉਹ ਸਾਰਾ ਤਫਤੀਸ਼ ਦੇ ਵਿੱਚ।